ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੈਂਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ। Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ, ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸ ਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੈਂਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ। ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੰਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ। ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸ ਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੰਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ। ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੰਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ। ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੰਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ। ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸ ਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੰਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ, ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੰਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ। ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸ ਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੰਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ, ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਨੂੰ ਬਿਆਨ ਵੀ ਕਰਦੇ ਨੇ ਔਰ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੇ ਰਹਿੰਦੇ ਨੇ, ਚਾਹੇ ਉਹ ਫਲੱਡ ਹੋਵੇ, ਭਾਵੇਂ ਪੰਜਾਬ ਦੇ ਪੁਰਾਣੇ ਦੁਖਾਂਤਾਂ ਨੂੰ ਆਪਣੀ ਫਿਲਮਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਉਸਦੀ ਪੇਸ਼ਕਾਰੀ ਕਰਨੀ ਹੋਵੇ। ਪਰ ਕੁਝ ਲੋਕ Diljit Dosanjh ਦੇ ਖਿਲਾਫ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਐਚ ਐਸ ਫੂਲਕਾ ਨੇ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਨੈਗੇਟਿਵ ਪੀਪਲ ਤਾਂ ਪ੍ਰੋਪਗੰਡਾ ਤਹਿਤ ਕਹਿੰਦੇ ਹੀ ਰਹਿਣਗੇ, ਪਰ ਤੁਸੀਂ ਆਪਣਾ ਕੰਮ ਪੂਰਾ ਚੱਕ ਕੇ ਰੱਖੋ।
Diljit Dosanjh ਦੇ ਹੱਕ ਦੇ ਵਿੱਚ Ex MP H S Phoolka ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਦੱਸ ਦਈਏ ਕਿ ਬੀਤੇ ਦਿਨ ਜਦੋਂ Diljit Dosanjh K B C ਦੇ ਸ਼ੋਅ ਦੇ ਵਿੱਚ ਪਹੁੰਚਦੇ ਨੇ ਤਾਂ ਬਹੁਤ ਸਾਰੇ ਨਾਮੀ ਲੋਕਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਬੋਲਿਆ ਜਾਂਦਾ ਹੈ, ਜਿਸ ਮਗਰੋਂ ਹੁਣ ਐਚ ਐਸ ਫੂਲਕਾ ਉਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਟਵਿੱਟਰ ਅਕਾਊਂਟ ਦੇ ਉੱਤੇ ਉਹ ਪੋਸਟ ਪਾਉਂਦੇ ਨੇ। ਉਹ Diljit Dosanjh ਨੂੰ ਐਪਰੀਸ਼ੀਏਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਬਹੁਤ ਵੱਡਾ ਐਫਰਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਦਰਦ ਨੂੰ, ਦੁਖਾਂਤ ਨੂੰ ਪੇਸ਼ ਕਰਦੀ ਉਹਨਾਂ ਦੀ ਜੋ ਫਿਲਮ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਉੱਤੇ ਜਸਵੰਤ ਸਿੰਘ ਖਾਲੜਾ ਦੀ ਜੋ ਪੂਰੀ ਜ਼ਿੰਦਗੀ ਸੀ ਉਸ ਦੇ ਉੱਤੇ ਦਰਸਾਈ ਗਈ ਫਿਲਮ ਹੈ, ਔਰ ਉਹਦੇ ਵਿੱਚ ਉਹ ਉਸਨੇ ਜਿਸ ਤਰੀਕੇ ਦੇ ਨਾਲ ਅਦਾਕਾਰੀ ਕੀਤੀ ਹੈ ਉਸ ਨੂੰ ਉਹ ਬਹੁਤ ਸਰਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਐਚ ਐਸ ਫੂਲਕਾ ਵਧਾਈ ਵੀ ਦਿੰਦੇ ਨੇ ਔਰ ਉਹਨਾਂ ਨੂੰ ਗੁੱਡ ਵਰਕ ਕਹਿ ਕੇ ਸ਼ਾਬਾਸ਼ੀ ਵੀ ਦਿੰਦੇ ਨੇ, ਔਰ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਨੇ ਉਹ ਦਰਅਸਲ ਪ੍ਰੋਪੋਗੰਡਾ ਦੇ ਤਹਿਤ ਫੈਲਾਇਆ ਜਾ ਰਿਹਾ। ਪਰ ਉਹ Diljit Dosanjh ਦਾ ਸ਼ੁਕਰੀਆ ਕਰਦੇ ਨੇ ਕਿ ਉਹ ਇੰਨੀ ਚੰਗੀ ਫਿਲਮਾਂ, ਪੰਜਾਬ ਦੇ ਮੁੱਦੇ ਨੂੰ ਚੱਕਦੀਆਂ ਹੋਈਆਂ ਫਿਲਮਾਂ ਦੇ ਰਹੇ ਨੇ। ਔਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ Diljit Dosanjh ਬੀਤੇ ਦਿਨ K B C ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਨੇ ਲੱਖਾਂ ਰੁਪਏ ਜਿੱਤੇ, ਔਰ ਉਹ ਸਾਰੇ ਲੱਖਾਂ ਦੇ ਲੱਖਾਂ ਰੁਪਏ ਪੰਜਾਬ ਦੇ ਫਲੱਡ ਇਫੈਕਟਡ ਏਰੀਆ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ ਔਰ ਉਹਨਾਂ ਲੋਕਾਂ ਤੱਕ ਪਹੁੰਚਦੇ ਕੀਤੇ ਜਾਣਗੇ ਜੋ ਲੋਕ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੇ ਨੇ। K B C ਤੋਂ ਜਿੱਤੇ ਹੋਏ Diljit Dosanjh ਦੇ ਪੈਸੇ ਉੱਥੇ ਇਸਤੇਮਾਲ ਕੀਤੇ ਜਾਣ। ਔਰ ਤੁਸੀਂ ਦੇਖੋ ਕਿ ਕੁਝ ਅਜਿਹੇ ਲੋਕ ਵੀ ਨੇ ਜੋ ਦਿਲਜੀਤ ਦੇ ਇਸ ਚੰਗੇ ਕੰਮ ਨੂੰ ਵੀ ਬੁਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, Diljit Dosanjh ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦਿਲਜੀਤ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਪੇਸ਼ ਨਹੀਂ ਕੀਤਾ ਗਿਆ। ਸਮਾਂ ਦੀ ਅਜਿਹੇ ਵੱਡੇ ਜੋ ਲੀਡਰ ਨੇ ਐਚ ਐਸ ਫੂਲਕਾ ਵਰਗੇ, ਉਹ ਵੀ ਹੁਣ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾ ਰਹੇ ਨੇ। ਤਾਂ Diljit Dosanjh ਅਕਸਰ ਹੀ ਬਹੁਤ ਸਾਰੀ ਅਜਿਹੀ ਨਿਸ਼ਾਨੇ ਤੇ ਆਉਂਦੇ ਨੇ ਜਿੱਥੇ ਉਹਨਾਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਚੰਗੇ ਕੰਮ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ Diljit Dosanjh ਇੱਕ ਅਜਿਹੇ ਪੰਜਾਬੀ ਕਲਾਕਾਰ ਨੇ ਜੋ ਹਮੇਸ਼ਾ